Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੇ ਰਹਿਣ। ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਦੀ ਅਗਵਾਈ ਹੇਠ ਹਲਕਾ ਖਡੂਰ ਸਾਹਿਬ ਦੇ ਪਿੰਡ ਭੱਠਲ ਦੇ ਸਹਿਜੇ ਵਿਖੇ ਪਿੰਡ ਦੇ ਸਾਬਕਾ ਸਰਪੰਚ ਕਰਮ ਸਿੰਘ ਆਪਣੇ ਸਾਥੀਆਂ ਸਮੇਤ ਭਾਜਪਾ 'ਚ ਸ਼ਾਮਿਲ ਹੋਏ, ਜਿਸ ਤੇ ਪ੍ਰਧਾਨ ਹਰਜੀਤ ਸਿੰਘ ਸੰਧੂ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਇਹਨਾਂ ਦਾ ਨਿੱਘਾ ਸਵਾਗਤ ਕੀਤਾ। ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਆਪਣੇ ਹਰ ਵਰਕਰ ਦਾ ਮਾਨ ਸਨਮਾਨ ਬਹੁਤ ਕਰਦੀ ਹੈ ਅਤੇ ਕਦੇ ਵੀ ਆਪਣੇ ਵਰਕਰ ਜਾਂ ਲੀਡਰ ਦੀ ਪਿੱਠ ਨਹੀਂ ਲੱਗਣ ਦਿੰਦੀ। ਇਸੇ ਤਰ੍ਹਾਂ ਸਰਪੰਚ ਕਰਮ ਸਿੰਘ ਨੂੰ ਆਸ਼ਵਾਸਨ ਦਿਵਾਇਆ ਗਿਆ ਕਿ ਉਹਨਾਂ ਦਾ ਪਾਰਟੀ 'ਚ ਮਾਨ ਸਨਮਾਨ ਪੂਰੀ ਤਰ੍ਹਾਂ ਬਰਕਰਾਰ ਰੱਖਿਆ ਜਾਵੇਗਾ। ਤੁਸੀਂ ਵੀ ਦੇਖੋ ਹਲਕਾ ਖਡੂਰ ਸਾਹਿਬ ਤੋਂ ਬੁੱਗੀ ਦੀ ਵਿਸ਼ੇਸ਼ ਰਿਪੋਰਟ।
ਸਭ ਤੋਂ ਪਹਿਲਾਂ ਧੰਨਵਾਦੀ ਹਾਂ ਆਪਣੇ ਸਰਕਲ ਦੇ ਪ੍ਰਧਾਨ ਸ਼੍ਰੀ ਪਵਨ ਦੇਵਗਨ ਜੀ ਦਾ, ਮੇਰੇ ਯੂਥ ਵਿੰਗ ਦੇ ਇਹ ਸਰਕਲ ਦੇ ਪ੍ਰਧਾਨ ਨਈਅਰ ਸਾਹਿਬ ਜੀ ਦਾ ਤੇ ਇਹਨਾਂ ਦੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਅੱਜ ਪੰਚਾਇਤੀ ਇਲੈਕਸ਼ਨ ਵਾਲੇ ਦਿਨ ਵੀ ਸਮੁੱਚੀ ਟੀਮ ਨੇ ਇਹਨਾਂ ਦੇ ਸਹਿਯੋਗ ਸਦਕਾ ਅੱਜ ਦਾਸ ਨੇ, ਕਿਉਂਕਿ ਸਮਾਂ ਥੋੜਾ ਸੀ, ਬਲਾਕਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਜਿੱਥੇ ਜਿੱਥੇ ਵੀ ਅਸੀਂ ਗਏ ਅੱਜ ਬਲਾਕ ਦੇ ਵਿੱਚ, ਦਾਸ ਨੂੰ ਉਚੇਚੇ ਤੌਰ ਤੇ ਜਿੱਥੇ ਵੀ ਜਾਣ ਦਾ ਮੌਕਾ ਮਿਲਿਆ, ਭਾਰਤੀ ਜਨਤਾ ਪਾਰਟੀ ਦਾ ਸਮਰਥਕਾਂ ਦਾ ਰੋਹ ਵੇਖ ਕੇ ਅਸੀਂ ਅੱਜ ਨਾਮਜ਼ਦਗੀਆਂ ਵੀ ਦਾਖਲ ਕਰਵਾਈਆਂ। ਮੌਜੂਦਾ ਸਰਕਾਰ ਦੇ ਤਾਨਾਸ਼ਾਹੀ ਰਵੱਈਏ ਨੂੰ ਤਾੜਨਾ ਵੀ ਕੀਤੀ ਹੈ ਤੇ ਆਪਣੀਆਂ ਨਾਮਜ਼ਦਗੀਆਂ ਵੀ ਦਾਖਲ ਕਰਵਾਈਆਂ। ਜ਼ਿਲ੍ਹੇ ਦੇ ਅੰਦਰ ਬਹੁਤ ਥਾਵਾਂ ਤੇ ਵਰਕਰਾਂ ਦੇ ਨਾਲ ਧੱਕੇਸ਼ਾਹੀ ਵੀ ਹੋਈ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਕਾਨੂੰਨ ਪਸੰਦ ਪਾਰਟੀ ਹੈ। ਅਸੀਂ ਮੌਕੇ ਤੇ ਹੀ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ, ਸੰਬੰਧਿਤ ਅਧਿਕਾਰੀਆਂ ਨੂੰ ਉਸ ਚੀਜ਼ ਦੀ ਤੁਰੰਤ ਕਾਰਵਾਈ ਕਰਨ ਲਈ ਅਪੀਲ ਵੀ ਕੀਤੀ ਹੈ। ਤੇ ਉਚੇਚੇ ਤੌਰ ਤੇ ਅੱਜ ਅਸੀਂ ਹਲਕਾ ਵਿਧਾਨ ਸਭਾ ਦੀ ਖਡੂਰ ਸਾਹਿਬ ਪਿੰਡ ਭੱਠਲ ਸਹਿਜੇ ਕੇ ਆਏ। ਮੇਰੇ ਸਤਿਕਾਰਯੋਗ ਮੇਰੇ ਵੀਰ ਸਾਬਕਾ ਸਰਪੰਚ ਸਰਦਾਰ ਕਰਮ ਸਿੰਘ ਦੇ ਗ੍ਰਹਿ ਵਿਖੇ ਅਸੀਂ ਹੁਣੇ ਕੁਝ ਦੇਰ ਪਹਿਲਾਂ ਪਹੁੰਚੇ ਹਾਂ। ਅੱਜ ਇਸ ਭਰਾ ਦੇ ਨਾਲ ਜਿੰਨਾ ਧੱਕਾ ਕੀਤਾ ਹੈ ਮੌਜੂਦਾ ਪਾਰਟੀ, ਉਹ ਤੋਂ ਪੰਜਾਬੀ ਦਾ ਲਫ਼ਜ਼ ਹੈ ਅੱਕ ਕੇ, ਨਾਦਰਸ਼ਾਹੀ ਰਵੱਈਏ ਤੋਂ ਅੱਕ ਕੇ ਅੱਜ ਸਾਡੇ ਪੰਜਾਬ ਦੇ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡਾਂ ਦੇ ਲੋਕ ਆਪਣੇ ਆਪ ਨੂੰ ਜੇ ਸੇਫ ਮਹਿਸੂਸ ਕਰਦੇ ਆ ਤਾਂ ਭਾਰਤੀ ਜਨਤਾ ਪਾਰਟੀ ਚ ਆ ਕੇ ਕਰਦੇ। ਤੇ ਅੱਜ ਭਾਰਤੀ ਜਨਤਾ ਪਾਰਟੀ ਦੀ ਰੀਤੀ ਨੀਤੀ ਤੋਂ ਖੁਸ਼ ਹੋ ਕੇ ਕਿ ਕਿੱਦਾਂ ਭਾਰਤੀ ਜਨਤਾ ਪਾਰਟੀ ਧੱਕੇਸ਼ਾਹੀਆਂ ਦਾ ਲੋਕਾਂ ਨੂੰ ਜਵਾਬ ਵੀ ਦਿੰਦੀ ਹੈ। ਤੇ ਅੱਜ ਪੰਚਾਇਤੀ ਇਲੈਕਸ਼ਨਾਂ ਦੇ ਨਾਮਜ਼ਦਗੀ ਫਾਰਮਾਂ ਦੇ ਦੌਰਾਨ ਭਰਨ ਉਪਰੰਤ ਅੱਜ ਇਸ ਭਰਾ ਦਾ ਜਦੋਂ ਫੋਨ ਆਇਆ ਕਿ ਮੈਂ ਆਪਣੇ ਸਮੁੱਚੇ ਸਾਥੀਆਂ ਦੇ ਨਾਲ ਭਾਰਤੀ ਜਨਤਾ ਪਾਰਟੀ 'ਚ ਸ਼ਮੂਲੀਅਤ ਕਰਨੀ ਹੈ, ਤੇ ਅੱਜ ਮੈਂ ਆਪਣੇ ਸਮੁੱਚੇ ਸਾਥੀਆਂ ਦੇ ਨਾਲ, ਮੇਰੇ ਨਾਲ ਜ਼ਿਲ੍ਹੇ ਦੇ ਜਨਰਲ ਸੈਕਟਰੀ ਸ਼ਿਵ ਕੁਮਾਰ ਸੋਨੀ ਜੀ, ਸਾਗਰ ਜੀ, ਹਰਪ੍ਰੀਤ ਸਿੰਘ ਬਾਜ ਜੀ, ਮੋਰਚੇ ਦੇ ਪ੍ਰਧਾਨ ਅਵਤਾਰ ਸਿੰਘ ਬੰਟੀ ਜੀ, ਸਮੁੱਚੀ ਟੀਮ ਆਈ ਹੈ। ਤੇ ਅੱਜ ਇਸ ਭਰਾ ਦੇ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਅਸੀਂ ਸਰਦਾਰ ਕਰਮ ਸਿੰਘ ਨੂੰ ਭਾਰਤੀ ਜਨਤਾ ਪਾਰਟੀ 'ਚ ਸ਼ਮੂਲੀਅਤ ਕਰਵਾਈ ਹੈ ਸਮੁੱਚੇ ਸਾਥੀਆਂ ਦੇ ਨਾਲ। ਤੇ ਸਾਬਕਾ ਸਰਪੰਚ ਸਰਦਾਰ ਕਰਮ ਸਿੰਘ ਨੂੰ ਮੈਂ ਵਿਸ਼ਵਾਸ ਦਿਵਾਉਣਾ ਕਿ ਇਸ ਭਰਾ ਦੇ ਮਾਣ ਸਤਿਕਾਰ ਦੇ ਵਿੱਚ ਕਿਸੇ ਵੀ ਪੱਖੋਂ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਜਿੱਥੇ ਜਿੱਥੇ ਵੀ ਪਿਛਲੇ ਸਮੇਂ ਦੇ ਦੌਰਾਨ ਜਾਂ ਅੱਜ ਜਿਹੜੀ ਵੀ ਇਸ ਭਰਾ ਨਾਲ ਧੱਕੇਸ਼ਾਹੀ ਹੋਈ ਆ, ਉਹਨਾਂ ਲੋਕਾਂ ਨੂੰ 19 ਦੀਆਂ 51 ਕਰਕੇ ਅਸੀਂ ਮੋੜਾਂਗੇ।
ਪ੍ਰਧਾਨ ਸਾਹਿਬ, ਗੱਲ ਕੀਤੀ ਜਾਵੇ ਕਿ ਆਮ ਆਦਮੀ ਪਾਰਟੀ ਜਿਹੜੀ ਸੀਗੀ ਉਹ ਬਦਲਾਅ ਦੇ ਨਾਂ ਤੇ ਬਣੀ ਸੀਗੀ ਕਿ ਬਦਲਾਅ ਹੋਏਗਾ, ਪਰ ਹੁਣ ਪਿੰਡਾਂ ਵਿੱਚ ਲੋਕ ਕਹਿ ਰਹੇ ਨੇ ਕਿ ਸਾਡੇ ਨਾਲ ਬਦਲਾਖੋਰੀ ਹੋਈ ਹੈ, ਜਿਹੜਾ ਬਦਲਾਅ ਸੀਗਾ ਉਹ ਬਦਲੇ 'ਚ ਬਦਲ ਗਿਆ। ਕਿਵੇਂ ਦੇਖਦੇ ਹੋ?
ਤੁਹਾਡੇ ਸਾਹਮਣੇ ਹੀ ਹੈ ਜੀ। ਮੈਂ ਮਹਿਸੂਸ ਕਰਦਾ ਕਿ ਜਿੰਨਾ ਅੱਜ ਇਹਨਾਂ ਲੋਕਾਂ ਨੇ ਲੋਕਤੰਤਰ ਦਾ ਆਮ ਆਦਮੀ ਪਾਰਟੀ ਨੇ ਘਾਣ ਕੀਤਾ ਹੈ, ਪੂਰੇ ਪੰਜਾਬ ਦੇ ਵਿੱਚ ਪੰਚਾਇਤੀ ਇਲੈਕਸ਼ਨਾਂ ਦੇ ਦੌਰਾਨ ਅੱਜ ਸਾਡੇ ਪਿੰਡਾਂ ਦੇ ਲੋਕਾਂ ਦੇ ਨਾਲ ਇਸ ਪਾਰਟੀ ਨੇ ਖੂਨ ਦੀ ਹੋਲੀ ਖੇਡੀ ਹੈ। ਮੈਂ ਪੁਰਜ਼ੋਰ ਇਹਨਾਂ ਲੋਕਾਂ ਦੀ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਕਿ ਜਿਹੜੇ ਲੋਕ ਲੋਕਤੰਤਰ ਦੀਆਂ ਗੱਲਾਂ ਕਰਦੇ ਸੀ, ਕਿੱਥੇ ਆ ਲੋਕਤੰਤਰ? ਮੇਰੀ ਸਮੁੱਚੇ ਜ਼ਿਲ੍ਹਾ ਵਾਸੀਆਂ ਨੂੰ ਅਪੀਲ ਹੈ, ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਦੇਸ਼ ਦੀ ਸਭ ਤੋਂ ਵੱਡੀ ਪਾਰਟੀ, ਜਿਹੜੀ ਕਾਨੂੰਨ ਪਸੰਦ ਪਾਰਟੀ ਹੈ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹਰੇਕ ਇਨਸਾਨ ਦਾ ਸਤਿਕਾਰ ਵੀ ਕਰਦੀ ਹੈ, ਲਾਅ ਐਂਡ ਆਰਡਰ ਨੂੰ ਮੇਨਟੇਨ ਵੀ ਰੱਖਦੀ ਹੈ। ਆਓ ਤਕੜੇ ਹੋ ਕੇ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੀਏ। ਆਪਣੇ ਜ਼ਿਲ੍ਹੇ ਦੇ ਅੰਦਰ, ਤਰਨਤਾਰਨ ਦੇ ਅੰਦਰ ਹੋ ਰਹੀਆਂ ਧੱਕੇਸ਼ਾਹੀਆਂ, ਨਸ਼ਾ, ਚੋਰੀਆਂ, ਗੈਂਗਸਟਰਵਾਦ, ਫਿਰੌਤੀਆਂ ਮੰਗਣ ਵਾਲਿਆਂ ਦੀ ਜਿਹੜੀ ਆਪ ਮੂਹਰੇ ਭੀੜ ਲੱਗੀ ਆ, ਇੱਕੋ ਇੱਕ ਪਾਰਟੀ ਹੈ ਦੇਸ਼ ਦੀ ਭਾਰਤੀ ਜਨਤਾ ਪਾਰਟੀ, ਜਿਹੜੀ ਇਹਨਾਂ ਲੋਕਾਂ ਨੂੰ ਮੂੰਹ ਤੋੜ ਕੇ ਜਵਾਬ ਦੇ ਸਕਦੀ ਹੈ। ਜੋ ਅੱਜ ਆਮ ਆਦਮੀ ਪਾਰਟੀ ਨੇ ਹਾਲਾਤ ਕਰ ਦਿੱਤੇ ਆ ਪੰਜਾਬ ਦੇ, ਇਹ ਤੁਸੀਂ ਸਮੁੱਚੇ ਭਲੀ ਭਾਂਤ ਲੋਕ ਜਾਣਦੇ ਹੋ। ਬੇਸ਼ੱਕ ਇਹਨਾਂ ਪੰਚਾਇਤੀ ਇਲੈਕਸ਼ਨਾਂ 'ਚ ਅੱਜ ਪੂਰੀ ਧੱਕੇਸ਼ਾਹੀ ਕੀਤੀ ਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਦੱਸ ਦੇਣਗੇ ਇਹਨਾਂ ਨੂੰ ਕਿ ਕਿੱਦਾਂ ਝਾੜੂ ਦਾ ਤੀਲਾ ਤੀਲਾ ਕਰਕੇ ਇਹਨਾਂ ਲੋਕਾਂ ਨੂੰ ਆਪਣਾ ਆਪ ਵਿਖਾ ਦੇਣਗੇ।
ਠੀਕ ਹੈ। ਭਾਰਤੀ ਜਨਤਾ ਪਾਰਟੀ।
ਦਾ ਇਕੱਠ ਕਰਨਾ ਪੈ ਗਿਆ, ਕੀ ਜ਼ਰੂਰਤ ਪੈ ਗਈ? ਇੱਕ ਪਾਸੇ ਨਾਮਜ਼ਦਗੀ ਜਿਹੜਾ ਫਾਰਮ ਭਰੇ ਜਾ ਰਹੇ ਸੀ, ਦੂਜੇ ਪਾਸੇ ਜਿਹੜਾ ਵਾ ਬਦਲਾਅ ਵਾਲੀ ਜਿਹੜੀ ਸਥਿਤੀ ਬਣ ਚੁੱਕੀ ਹੈ, ਕਿਵੇਂ ਦੇਖਦੇ ਹੋ?
ਬਦਲਾਅ ਵਾਲੀ ਸਥਿਤੀ ਇਸ ਤਰ੍ਹਾਂ ਜੀ, ਜਿਹੜੀ ਇਹ ਸਰਕਾਰ ਆ, ਇਹਦੇ ਕਾਲ ਦੌਰਾਨ ਜਿਹੜਾ ਗੁੰਡਾਗਰਦੀ ਰਾਜ ਚੱਲ ਰਿਹਾ, ਅੱਜ ਤੁਸੀਂ ਇਲੈਕਸ਼ਨਾਂ 'ਚ ਆਮ ਵੇਖਿਆ ਗੋਲੀਆਂ ਚੱਲਣ ਡਈਆਂ, ਬੰਦਿਆਂ ਦੀ ਲੜਾਈ, ਸਾਡੇ ਬੰਦਿਆਂ ਦੀਆਂ ਪੱਗਾਂ ਲੱਥੀਆਂ, ਜਿਹੜਾ ਕਿ ਸੰਮਤੀ ਕਰਕੇ, ਆਪ ਸੰਮਤੀ ਕਰਕੇ ਬੰਦਿਆਂ ਨੇ ਸਾਡੇ ਬੰਦਿਆਂ ਦੀਆਂ ਪੱਗਾਂ ਲਾਹੀਆਂ ਗਈਆਂ। ਇਹਨਾਂ ਦੇ ਫਿਰ ਅਸੀਂ ਬੇਨਤੀ ਸਰਦਾਰ ਅਜੀਤ ਸਿੰਘ ਹੋਣਾਂ ਨੂੰ ਕੀਤੀ, ਅਸੀਂ ਭਾਜਪਾ ਦੇ ਵਿੱਚ ਜਿਹੜਾ ਵਾ ਸ਼ਮੂਲੀਅਤ ਕੀਤੀ ਹੈ ਤੇ ਅਸੀਂ ਅਜੀਤ ਸਿੰਘ ਜੀ ਦਾ ਆਪ ਜੀ ਪਿੰਡ ਆਉਣ ਤੇ ਬਹੁਤ ਬਹੁਤ ਧੰਨਵਾਦ।
ਕੋਈ ਗੱਲ ਕੀਤੀ ਜਾਵੇ, ਨੇਤਾ ਨਹੀਂ ਬੇਟਾ ਦਾ ਵਿਧਾਇਕ ਵੱਲੋਂ ਨਾਅਰਾ ਦਿੱਤਾ ਗਿਆ ਸੀ ਕਿ ਬੇਟਾ ਵਾ, ਕੀ ਗੱਲ ਹੋ ਗਈ ਕਿ ਜਿਹੜਾ ਅੱਜ ਬੇਟਾ ਜਿਹੜਾ ਵਾ ਉਹ ਗੁੰਡਾਗਰਦੀ ਉਤਰ ਆਇਆ?
ਬੇਟਾ ਤੇ ਐ ਵੇਲੇ ਮੈਨੂੰ ਤੇ ਗੁੰਡਾਗਰਦੀ ਦਾ ਮੈਨੂੰ ਜ਼ਿਆਦਾ ਸਰਗਣਾ ਜਾਪਦਾ ਜੀ, ਜਿਹੜੇ ਹਾਲਾਤ ਬਣ ਰਹੇ ਆ, ਲੋਕਾਂ ਤੋਂ ਕਾਗਜ਼ ਖੋਹੇ ਜਾ ਰਹੇ, ਪੱਗਾਂ ਲਾਹੀਆਂ ਜਾ ਰਹੀਆਂ, ਜੋ ਕਿ ਇਹ।